ਮੇਰਾ ਨਾਮ ਲਾਭ ਸਿੰਘ ਆ ਜੀ ਮੇਰੇ ਬ੍ਰਦਰ ਜੋ ਰਾਤ ਸੁਸਾਈਡ ਕਰ ਗਏ ਨਾਲ ਮੇਰੇ ਭਾਬੀ ਜੀ ਸਾਡੇ ਇਥੇ ਗਮਾਂਡ ਦੇ ਮੁੰਡਾ ਬੰਗ ਪਰੇਸ਼ਾਨ ਕਰਦਾ ਸੀਗਾ ਜਿਹਦਾ ਨਾਮ ਪ੍ਰੀਤ ਹੈ ਔਰ ਮੇਰਾ ਬ੍ਰਦਰ ਮਰਨ ਤੋਂ ਪਹਿਲਾਂ ਕੰਧ ਤੇ ਸੁਸਾਈਡ ਨੋਟ ਵੀ ਲਿਖ ਕੇ ਗਿਆ ਔਰ ਦੋ ਕਾਗਜ਼ੀ ਚਿੱਟੇ ਕਾਗਜ਼ ਸੀਗੇ ਉਹਨਾਂ ਤੇ ਵੀ ਲਿਖਿਆ ਸੀ ਅਸੀਂ ਉਸ ਤੋਂ ਪਹਿਲਾਂ ਵੀ ਇਹਨਾਂ ਦੇ ਘਰ ਜਾ ਕੇ ਇਹਨਾਂ ਦੇ ਪਰਿਵਾਰ ਨੂੰ ਵੀ ਸਮਝਾ ਕੇ ਆਏ ਸੀ ਵੀ ਇਹ ਕੰਮ ਆਪਣਾ ਗਮਾਂਡ ਹੈ ਇਹ ਹੋਣਾ ਨਹੀਂ ਚਾਹੀਦਾ ਔਰ ਜਿਹੜਾ ਮਤਲਬ ਇਹਨਾਂ ਨੇ ਬੱਚੇ ਨੂੰ ਸੁਝਾਉਣ ਦੀ ਬਜਾਏ ਖੁਦ ਆਪ ਵੀ ਇਹਦਾ ਸਾਥ ਦਿੱਤਾ ਔਰ ਕਹਿੰਦੇ ਵੀ ਜੇ ਸਾਡੇ ਬੇਟੇ ਨੂੰ ਕੁਝ ਹੋ ਗਿਆ ਤਾਂ ਮਤਲਬ ਤੁਸੀਂ ਜ਼ਿੰਮੇਵਾਰ ਹੋਵੋਗੇ ਔਰ ਮੇਰੇ ਬ੍ਰਦਰ ਨੇ ਜੋ ਨੋਟ ਲਿਖਿਆ ਉਹਦੇ ਤੇ ਇਹ ਮੰਗ ਕੀਤੀ ਹੈ ਵੀ ਮੈਂ ਮੇਰਾ ਛੋਟਾ ਬੇਟਾ 15 ਸਾਲ ਦਾ ਵੀ ਉਹਨੂੰ ਮਤਲਬ ਕਿ ਵੀ ਬਾਅਦ ਚ ਸਾਮਣ ਵਾਲਾ ਕੋਈ ਹੈ ਨਹੀਂ ਸੀ ਤੇ ਜੋ ਵੀ ਇਹ ਤੇ ਬਣਦੀ ਕਾਰਵਾਈ ਹੈ ਉਹ ਮਤਲਬ ਹੋਣੀ ਚਾਹੀਦੀ ਹੈ ਇਹ ਦੂਸਰੀ ਗੱਲ ਵੀ ਜਿਹੜੇ ਇਹ ਸਮਝਾਇਆ ਪਿਆ ਵੀ ਸੀਗਾ ਇਹਨਾਂ ਨੂੰ ਸਮਝਾਉਣ ਦੇ ਬਾਵਜੂਦ ਵੀ ਇਹ ਕੰਮ ਕੀਤਾ ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿਹੜਾ ਹੈਗਾ ਸੁਸਾਇਡ ਨੋਟ ਦੇ ਵਿੱਚ ਕਿਹਨਾਂ ਦਾ ਨਾਮ ਲਿਖਿਆ ਮੰਗ ਕੀ ਕੀਤੀ ਗਈ ਹੈਗੀ ਮੰਗ ਕੀਤੀ ਗਈ ਹੈ ਵੀ ਜਿਹੜਾ ਪ੍ਰੀਤ ਮੁੰਡਾ ਅਕਾ ਨੌ ਦਾ ਧਰਮਪ੍ਰੀਤ ਹੈ ਔਰ ਉਹਨਾਂ ਦੇ ਮਾਪੇ ਆ ਉਹਨਾਂ ਦੇ ਸਾਰਿਆਂ ਦੇ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਇਹ ਫਜਟ ਨਹੀਂ ਸੀ ਜਸੋ ਵਜਾ ਬਲੈਕਮੇਲ ਕਰਦਾ ਸੀਗਾ ਜੀ ਮਤਲਬ ਕਿ ਵੀ ਪਰਜਾਈ ਨੂੰ ਕਹਿੰਦਾ ਸੀਗਾ ਸਬੰਧ ਬਣਾਉਣ ਲਈ ਤੇ ਜੋ ਮੇਰਾ ਬ੍ਰਦਰ ਬਹੁਤ ਨਰਮ ਸੀਗਾ ਔਰ ਇਹ ਗੱਲਾਂ ਨਾ ਚੱਲ ਸਕਿਆ ਤੇ ਰਾਤੀ ਇਹ ਕੰਮ ਹੋ ਗਿਆ ਕਿਵੇਂ ਸੁਸਾਇਡ ਕਿਵੇਂ ਕੀਤਾ ਇਹਨੇ ਸੁਸਾਇਡ ਦਾ ਕੋਈ ਜ਼ਹਿਰੀਲੀ ਚੀਜ਼ ਖਾ ਲਈ ਪਿੱਛੇ ਪਰਿਵਾਰ ਦੇ ਵਿੱਚ ਕੌਣ ਰਹਿ ਗਿਆ ਜੀ ਪਰਿਵਾਰ ਚ ਬੇਟਾ ਜੀ ਉਹਨਾਂ ਦਾ 15 ਸਾਲ ਦਾ ਜਿਹੜਾ ਇਕੱਲਾ ਹੀ ਰਹਿ ਗਿਆ ਜੀ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਪਾਈਏਗੀ ਉਹਨਾਂ ਨੇ ਹਾਂਜੀ ਵੀਡੀਓ ਪਾ ਕੇ ਰਾਤ ਮਤਲਬ ਕਿ ਵੀ ਉਸ ਤੋਂ ਬਾਅਦ ਹੀ ਸੁਸਾਈਡ ਕੀਤਾਗਾ ਪਹਿਲਾਂ ਵੀਡੀਓ ਪਾਈਆਂ ਨਹੀਂਆ ਮੇਰਾ ਨਾਮ ਹੈ ਭਾਈ ਗਰਦੀਪ ਸਿੰਘ ਸਾਡੇ ਪਿੰਡ ਮੇਰੇ ਨਾਲ ਮੁੰਡਾ ਪੜਦਾ ਸੀ ਨਰਮਲ ਸਿੰਘ ਉਹ ਰਾਤ ਬਹੁਤ ਸਾਡੇ ਪਿੰਡ ਮੰਦ ਭਾਗੀ ਖਬਰ ਹੋਈ ਹੈ ਜੀ ਦੋਨਾਂ ਜੀਆਂ ਨੇ ਪਹਿਲਾਂ ਤਾਂ ਉਹਦੇ ਆਪਣੇ ਘਰ ਵਾਲੀ ਨੂੰ ਉਹ ਕਰਿਆਗਾ ਉਦੋਂ ਬਾਅਦ ਆਪ ਕੋ ਸਫਾ ਪੀ ਕੇ ਆਪ ਉਹ ਡੈਥ ਕਰ ਲਈ ਬੰਦਾ ਬਹੁਤ ਵਧੀਆ ਤੀਗਾ ਮੇਰੇ ਨਾਲ ਪੜਦਾ ਕਰਕੇ ਲੱਕੜ ਦਾ ਕੰਮ ਕਰਦਾ ਤੀਗਾ ਇੱਕ ਮੁੰਡਾ ਦੋਹੇ ਜੀ ਆਪ ਦੀ ਹੈ ਛੋਟਾ ਪਰਿਵਾਰ ਤੀ ਵਧੀਆ ਸਾਰੇ ਪਿੰਡ ਚ ਬਹੁਤ ਲਹਿਰ ਦੀ ਸੋਗ ਦੀ ਲਹਿਰ ਹੋਈ ਪਈ ਹੈ ਜੀ ਸਾਰਾ ਪਿੰਡ ਅੱਜ ਰੋਟੀ ਨਹੀਂ ਬਗਦੀ ਕਿਸੇ ਦੀ ਇਹ ਮੰਨ ਕੀ ਕਰਦੇ ਹੈਗੇ ਜਿਹੜਾ ਪੰਤ ਭਾਗੀ ਕੱਟਣਾ ਹੈਗੇ ਜਾਂਚਵਰੇ ਹੈ ਜੀ ਸਾਰਾ ਸਾਰਾ ਪ੍ਰਸ਼ਾਸਨ ਪਹੁੰਚਿਆ ਹੋਇਆ ਇੱਥੇ ਸਾਰਾ ਪਿੰਡ ਸਾਡਾ ਇਹੀ ਕਹਿੰਦਾ ਵੀ ਸਾਰੀ ਇਹ ਜਾਂਚ ਹੋਵੇ ਵੀ ਇਹ ਕੀ ਗੱਲ ਹੋਈ ਹੈ ਜੀ ਨਿੱਕਾ ਜਿਹਾ ਮੁੰਡਾ ਹੈਗਾ ਉਹ ਬਹੁਤ ਔਖੇ 12 13 ਸਾਲ ਦਾ ਮੁੰਡਾ ਹੈ ਉਹ ਕੀ ਵਿਚਾਰੇ ਦੀ ਉਮਰ ਹੈ ਉਹ ਕੀ ਕਰੂਗਾ ਉਹ ਆਇਆ ਜੀ ਕੰਮ ਕੀ ਕਰਦਾ ਸੀ ਇਹ ਲੱਕੜ ਦਾ ਕੰਮ ਕਰਦਾ ਸੀ ਜੋੜੀਆਂ ਨਹੀਂਆਂ ਹਾਂ ਜੋੜੀਆਂ ਜੋੜੀਆਂ ਬੱਡ ਬੱਡ ਬਣਾਉਂਦਾ ਸੀਗਾ ਬਹੁਤ ਨਰਮ ਬੰਦਾ ਸੀ ਸਾਡੇ ਨਾਲ ਜਦੋਂ ਇਹ ਪੜਦਾ ਹੁੰਦਾ ਕੁਝ ਮਰਜ਼ੀ ਕਹੀ ਜਾਂਦਾ ਜਮਾ ਜਦ ਤੱਕ ਸਰ ਕੀ ਕਹਿਣਾ ਚਾਹਣਾ ਇੱਕ ਦੋ ਮੌਤ ਦਾ ਮਾਮਲਾ ਸਾਹਮਣੇ ਆਇਆ ਸਰ ਪਤੀ ਪਤਨੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਪਿੰਡ ਮਹਿਤਾ ਤੁਸਰ ਅੱਜ ਸਾਨੂੰ ਪਿੰਡੋਂ ਸੂਚਨਾ ਮਿਲੀ ਸੀ ਕਿ ਨਰਮਲ ਸਿੰਘ son of ਬਲਵੰਤ ਸਿੰਘ ਤੇ ਉਸ ਦੀ ਪਤਨੀ ਰਮਨਦੀਪ ਕੌਰ ਪਤਨੀ ਨਰਮਲ ਸਿੰਘ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਆਤਮ ਹੱਤਿਆ ਕਰ ਲਈ ਜਿਹਦੇ ਕਰਕੇ ਅਸੀਂ ਅੱਜ ਇੱਥੇ ਆਏ ਸੀ ਇੱਥੇ ਸਾਨੂੰ ਕੁਝ ਕਲੂ ਮਿਲਿਆ ਜਿਹਦੇ ਤੋਂ ਜਾਹਰ ਹੋ ਰਿਹਾ ਹੈ ਕਿ ਇਹਨਾਂ ਨੇ ਕਿਸੇ ਤੋਂ ਤੰਗ ਪਰੇਸ਼ਾਨ ਹੋ ਕੇ ਇਹ ਸੁਸਾਇਸਾਈਡ ਕੀਤਾ ਹੈ ਸਰ ਕੋਈ ਸੁਸਾਇਸਾਈਡ ਵੀ ਮਿਲਿਆ ਹੈਗਾ ਲੈਟਰ ਮਿਲਿਆ ਕੋਈ ਕੰਤ ਵੀ ਲਿਖਿਆ ਹੋਇਆ ਹੈਗਾ ਕੁਝ ਹੈਗੇ ਸ਼ਰਾਖ ਜਿਹੜੇ ਤਫਤੀਸ਼ ਦੇ ਦੌਰਾਨ ਦੇਖ ਰਹੇ ਆ ਹਾਲੇ ਫਿਲਹਾਲ ਉਹਨਾਂ ਬਾਰੇ ਉਹਨਾਂ ਨੂੰ ਜਵਾਬ ਨਹੀਂ ਕਰ ਸਕਦੇ ਸਰ ਮ੍ਰਿਤਕ ਕੀ ਕੰਮ ਕਰਦਾ ਸੀ ਕੋਣ ਕੋਣ ਪਰਿਵਾਰ ਦੇ ਵਿੱਚ ਰਹਿ ਰਿਹਾ ਸੀ ਮ੍ਰਿਤਕ ਲੱਕੜੀ ਦਾ ਕੰਮ ਕਰਦਾ ਸੀ ਮਿਸਤਰੀ ਸੀ ਉਹ ਤੇ ਉਹਦੀ ਪਤਨੀ ਰਮਨਦੀਪ कौर ਤੇ ਉਹਦਾ ਇੱਕ ਬੇਟਾ 15 ਸਾਲ ਦਾ ਉਹ ਤਿੰਨੋਂ ਇੱਥੇ ਰਹਿ ਰਹੇ ਸੀ ਸਰ ਕਿਵੇਂ ਖੁਦਕੁਸ਼ੀ ਕਿਵੇਂ ਕੀਤੀ ਸਰ ਕੋਈ ਪਤਾ ਲੱਗਿਆ ਇਹਨਾਂ ਨੇ ਜੀ ਕੁਝ ਜ਼ਹਿਰੀਲੀ ਚੀਜ਼ ਨਿਕਲ ਕੇ ਖੁਦਕੁਸ਼ੀ ਕੀਤੀ ਹੋਈ ਲੱਗਦੀ ਹੈ ਸਰ ਬਾਕੀ ਦੇਖਦੇ ਆ ਹੁਣ ਜਿਹੜੇ ਇਹਨਾਂ ਦੇ ਡੱਡ ਬਣੀਆਂ ਉਹ ਮੌਰਚਰੀ ਰਖਵਾ ਦਿੱਤੀਆਂ ਗਈਆਂ ਤੇ ਬਾਕੀ ਪੋਸਟਮਾਰਟਮ ਹੋਣ ਤੋਂ ਬਾਅਦ ਜਿਹੜੀ ਜੋ ਡਾਕਟਰ ਸਾਹਿਬ ਰਿਪੋਰਟ ਦੇਣਗੇ ਉਹਦੇ ਮੁਤਾਬਕ ਮਨ ਦੀ ਕਾਰਵਾਈ ਕੀਤੀ ਜਾਊਗੀ। ਗੁਰਜੀਪੁਰ ਫਰੈਂਸਿਕਸ ਟੀਮਾਂ ਆ ਚੁੱਕੀਆਂ ਨੇ ਜਿਹੜੀਆਂ ਆਪਦੀ ਕਾਰਵਾਈ ਕਰ ਰਹੀਆਂ ਨੇ।